ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਾਸੀਓ, ਮੈਂ ਸੁਖਦੀਪ ਕੌਰ ਸ਼੍ਰੀ ਮੁਕਤਸਰ ਸਾਹਿਬ ਤੋਂ, ਤੁਹਾਡੀ ਬੱਚੀ, ਤੁਹਾਡੀ ਭੈਣ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਜੋ ਕੰਚਨ ਕੁਮਾਰੀ ਦੇ ਮਰਡਰ ਨੂੰ ਲੈ ਕੇ ਮੁੱਦਾ ਭਖ ਚੁੱਕਾ ਹੈ ਤੇ ਜਿਹੜੇ ਵਿਰੋਧੀ ਧਿਰਾਂ ਏ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓ ਪਾ ਕੇ, ਐਡਿਟ ਕਰਕੇ ਵੀਡੀਓ ਤੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਚਲੋ, ਕਾਨੂੰਨ ਆਪਣੀ ਤਫਤੀਸ਼ ਕਰ ਰਿਹਾ ਹੈ, ਜੋ ਹੈ ਸੱਚ ਹੈ ਸਾਹਮਣੇ ਆ ਹੀ ਜਾਊਗਾ। ਮੇਰੀ ਇੱਕ ਪੰਜਾਬ ਦੇ ਵਿੱਚ ਭੈਣਾਂ ਨੂੰ ਬੇਨਤੀ ਆ, ਭਾਵੇਂ ਉਹ ਹਿੰਦੂ ਭੈਣਾਂ ਨੇ, ਭਾਵੇਂ ਮੁਸਲਮ ਭੈਣਾਂ ਨੇ, ਭਾਵੇਂ ਸਾਡੀਆਂ ਸਿੰਘ ਬੀਬਣੀ ਬੀਬੀਆਂ ਸਿੰਘਣੀਆਂ ਨੇ, ਜਿਹੜੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦੀਆਂ ਨੇ, ਚੰਗੀਆਂ ਪ੍ਰਚਾਰ ਪ੍ਰਚਾਰਕ ਨੇ, ਉਹਨਾਂ ਨੂੰ ਬੇਨਤੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਇੱਕ ਸਿੰਘਣੀਆਂ ਦੀ ਲਹਿਰ ਤੋਰਨੀ ਚਾਹੁੰਦੇ ਆ। ਇੱਕ ਛੱਤ ਦੇ ਥੱਲੇ ਇਕੱਠੇ ਹੋ ਕੇ ਅਸੀਂ ਸਾਰੇ ਭੈਣ ਭਰਾ ਇੱਕ ਮਤਾ ਪਾਉਣਾ ਚਾਹੁੰਦੇ ਆ, ਕਿਉਂਕਿ ਜੋ ਕੰਚਨ ਕੁਮਾਰੀ ਨੂੰ ਸਿੰਘਾਂ ਨੇ ਸੋਧਾ ਲਾਇਆ ਏ ਤੇ ਉਹਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਲੋਕਾਂ ਦੀਆਂ ਗੱਲਾਂ ਸੁਣ ਕੇ ਬੜਾ ਦੁੱਖ ਹੋ ਰਿਹਾ ਏ ਕਿ ਪੰਜਾਬ ਦੇ ਵਿੱਚ ਇੰਨਾ ਗੰਦ ਪੈ ਚੁੱਕਿਆ, ਇੰਨੀ ਅਸ਼ਲੀਲਤਾ ਫੈਲਾ ਚੁੱਕੀ, ਇੰਨਾ ਪਹਿਰਾਵਾ ਗਲਤ ਪਾਇਆ ਜਾ ਰਿਹਾ ਏ। ਉਹਨਾਂ ਦੀ ਗਲਤ ਸ਼ਬਦਾਵਲੀ ਕਰਕੇ, ਗਲਤ ਪਹਿਰਾਵੇ ਕਰਕੇ ਨਿੱਕੇ ਨਿੱਕੇ ਬੱਚਿਆਂ ਨੂੰ ਟਾਰਗੇਟ ਕੀਤਾ ਗਿਆ ਏ। ਪੰਜਾਬ ਨੂੰ ਪੂਰਾ ਉਹਨਾਂ ਨੇ ਬਦਨਾਮ ਕਰ ਦਿੱਤਾ ਏ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀਡੀਓ ਜਾਂਦੀਆਂ ਤੇ ਲੋਕ ਸੋਚਦੇ ਹੋਣੇ ਆ ਕਿ ਪੰਜਾਬ ਇੱਕ ਲਵਾਰਸ ਦੇਸ਼ ਆ ਤੇ ਪੰਜਾਬ ਦੀ ਜਿਹੜੀ ਵਾਂਗਡੋਰ ਕੋਈ ਨਹੀਂ ਫੜ ਰਿਹਾ। ਪਰ ਉਹ ਭੁੱਲ ਜਾਣ ਜਿਹੜੇ ਪੰਜਾਬ ਦੇ ਵਿੱਚ ਗੰਦਗੀ ਫੈਲਾ ਰਹੇ ਆ ਕਿ ਪੰਜਾਬ ਦਾ ਕੋਈ ਵਾਰਸ ਨਹੀਂ ਹੈਗਾ। ਤੇ ਮੈਂ ਉਹਨਾਂ ਬੀਬੀਆਂ ਨੂੰ ਬੇਨਤੀ ਕਰਦੀ ਹਾਂ ਕਿ ਮੈਂ ਸੁਖਦੀਪ ਕੌਰ ਸ਼੍ਰੀ ਮੁਕਤਸਰ ਸਾਹਿਬ ਤੁਹਾਡਾ ਸਾਥ ਚਾਹੁੰਦੀ ਹਾਂ ਕਿ ਅਸੀਂ ਪੰਜਾਬ ਦੇ ਵਿੱਚ ਇੱਕ ਐਸੀ ਲਹਿਰ ਤੋਰਾਂਗੇ, ਕਿਸੇ ਵੀ ਬੀਬੀ ਨੇ ਗਲਤ ਪਹਿਰਾਵਾ ਪਾਇਆ ਜਾਂ ਗਲਤ ਭੱਦੀ ਸ਼ਬਦਾਵਲੀ ਬੋਲੀ, ਕੋਈ ਅਸ਼ਲੀਲ ਵੀਡੀਓ ਪਾਈ, ਅਸੀਂ ਉਹਨਾਂ ਨੂੰ ਨਹੀਂ ਬਖਸ਼ਾਂਗੇ। ਸਭ ਤੋਂ ਪਹਿਲਾਂ ਅਸੀਂ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਜੇ ਸਾਡੇ ਸਮਝਾਉਣ ਦੇ ਬਾਵਜੂਦ ਨਾ ਸਮਝੇ, ਅਸੀਂ ਕਾਨੂੰਨ ਦੀ ਸਹਾਇਤਾ ਲਵਾਂਗੇ। ਅਗਰ ਕਾਨੂੰਨ ਨੇ ਵੀ ਸਾਡਾ ਨਾ ਸਾਥ ਦਿੱਤਾ, ਜੋ ਵੀ ਸਾਡੀ ਜਥੇਬੰਦੀ ਦੇ ਵਿੱਚ ਮਤਾ ਪੈ ਜਾਊਗਾ, ਉਹਨਾਂ ਨੂੰ ਬਣਦੀ ਜਿਹੜੀ ਸਜ਼ਾ ਜ਼ਰੂਰ ਮਿਲੂਗੀ। ਸੋ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਆਪਾਂ ਸਟੇਜਾਂ ਤੋਂ ਗੱਜਣ ਦੇ ਨਾਲ ਕੁਝ ਨਹੀਂ ਹੋਣਾ, ਵੱਡੀਆਂ ਵੱਡੀਆਂ ਗੱਲਾਂ ਕਰਨ ਨਾਲ ਕੁਝ ਨਹੀਂ ਹੋਣਾ, ਸੋਸ਼ਲ ਮੀਡੀਆ ਤੋਂ ਫੋਨਾਂ ਦੇ ਰਾਹੀਂ ਵੀਡੀਓ ਪਾ ਕੇ ਵਿਊ ਲੈਣ ਨਾਲ, ਲੋਕਾਂ ਦੀ ਵਾਹ ਵਾਹ ਖੱਟਣ ਨਾਲ ਕੁਝ ਨਹੀਂ ਹੋਣਾ। ਸਾਨੂੰ ਹੁਣ ਕੁਝ ਕਰਨਾ ਪੈਣਾ ਏ। ਪਾਣੀ ਸਿਰ ਦੇ ਉੱਤੋਂ ਦੀ ਲੰਘ ਚੁੱਕਾ ਏ। ਆਓ, ਜਿੰਨੀਆਂ ਵੀ ਸਾਡੀਆਂ ਭੈਣਾਂ ਏ ਜੋ ਪੰਜਾਬ ਦੇ ਭਲੇ ਦੇ ਲਈ ਆਵਾਜ਼ ਉਠਾਉਣੀ ਚਾਹੁੰਦੀਆਂ, ਪੰਜਾਬ ਦੇ ਭਵਿੱਖ ਨੂੰ ਬਚਾਉਣਾ ਚਾਹੁੰਦੀਆਂ, ਜੋ ਚਾਹੁੰਦੀਆਂ ਕਿ ਪੰਜਾਬ ਦੇ ਵਿੱਚ ਕੋਈ ਵੀ ਗੰਦਗੀ ਨਾ ਫੈਲਾਵੇ, ਆਪਣੀ ਭੈਣ ਦਾ ਸਾਥ ਦਿਓ। ਆਪਾਂ ਇੱਕ ਛੱਤ ਥੱਲੇ ਇਕੱਤਰ ਹੋ ਕੇ ਆਪਣੇ ਪੰਜਾਬ ਦੇ ਭਵਿੱਖ ਨੂੰ ਬਚਾਈਏ, ਪੰਜਾਬ ਦੀ ਸੱਭਿਅਤਾ ਨੂੰ ਬਚਾਈਏ, ਪੰਜਾਬ ਦੀ ਆਉਣ ਵਾਲੀ ਜਨਰੇਸ਼ਨ ਨੂੰ ਬਚਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਤੇ ਮੈਂ ਨੰਬਰ ਦੇ ਰਹੀ ਹਾਂ ਆਪਦਾ, ਕਿਸੇ ਨੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਕਰਨੀ ਤਾਂ ਆਪਣੀ ਭੈਣ ਦੇ ਨਾਲ ਕੰਟੈਕਟ ਜ਼ਰੂਰ ਕਰੋ। ਅਸੀਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਪਿੰਡ ਵੱਲ ਇਸ ਮੋਰਚੇ ਦੀ ਆਰੰਭਤਾ ਕਰਾਂਗੇ, ਉੱਥੇ ਸਾਰੇ ਭੈਣ ਭਰਾਵਾਂ ਨੂੰ ਇਕੱਤਰ ਕਰਾਂਗੇ। ਜਿੱਦਾਂ ਵੀ ਸਾਡੀ ਸੰਗਤ ਦਾ ਫੈਸਲਾ ਹੋਇਆ, ਅਸੀਂ ਝੋਲੀ ਦੇ ਵਿੱਚ ਪਾ ਕੇ ਪੰਜਾਬ ਦੀ ਸੇਵਾ ਦੇ ਲਈ ਦਿਨ ਪਰ ਰਾਤ ਹਾਜ਼ਰ ਹੋਵਾਂਗੇ ਜੀ। ਵਾਹਿਗੁਰੂ ਜੀ ਕਾ।